ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਪਹੁੰਚੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸਾਹਿਬ ਜੀ। ਹਰ ਇੱਕ ਕਿਸਾਨ ਤਗੜੇ ਹੋ ਕੇ ਜਥੇਬੰਦੀਆਂ ਦਾ ਸਾਥ ਦੇਣ ਤੇ ਜਿਹੜੇ ਆਪਣੇ ਹੱਕ ਆਪਾਂ ਨੂੰ ਮਿਲ ਸਕਣ ਜੀ। ਨਾਲ ਪਹੁੰਚੇ ਜੀ, ਦੇਖ ਸਕਦੇ ਆ ਤੁਸੀਂ, ਸੂਬਾ ਸਕੱਤਰ ਸਾਹਿਬ ਸਿੰਘ, ਸੈਕਟਰੀ ਸਾਹਿਬ, ਸਬਾਈ ਆਗੂ ਜਗਜੀਤ ਸਿੰਘ ਸਭਰਾ ਸਾਹਿਬ, ਜਿਹਨੂੰ ਪਹਿਲਾਂ ਮੰਡ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਜੌਨ ਪ੍ਰਧਾਨ ਕਾਰਜ ਸਿੰਘ ਸਭਰਾ, ਜ਼ਿਲ੍ਹਾ ਆਗੂ ਲਾਟੀ ਮਰੜ ਸਾਹਿਬ ਜੀ। ਨਾਲ ਦੇਖ ਸਕਦੇ ਆ ਤੁਸੀਂ ਬੈਠੇ ਹੋਏ ਨੇ ਜੀ Dilbag Singh, ਜ਼ਿਲ੍ਹਾ ਮੀਤ ਪ੍ਰਧਾਨ, ਫੌਜੀ ਸਾਹਿਬ, ਜਿਨ੍ਹਾਂ ਨੇ ਪਹਿਲੋਂ ਫੌਜ ਦੇ ਵਿੱਚ ਵੀ ਨੌਕਰੀ ਕੀਤੀ ਅਤੇ ਅੱਜ ਜਥੇਬੰਦੀ ਦੇ ਨਾਲ ਚਟਾਨ ਵਾਂਗੂ ਖੜੇ ਨੇ ਜੀ, ਚੰਬਲੀਆਂ ਦੇ ਪਰਿਵਾਰ ਚੋਂ ਜੀ। ਜਨਰਲ ਸਕੱਤਰ ਸੋਨੂ ਸਭਰਾ ਜੋਧੂ ਕੇ ਪਰਿਵਾਰ ਦੇ ਵਿੱਚੋਂ ਜੀ, ਜਿਨ੍ਹਾਂ ਨੇ ਜਗਜੀਤ ਸਿੰਘ ਸਭਰਾ। ਬਾਕੀ ਆਜੋ ਆਪਾਂ ਨੂੰ ਸਾਰੀ ਜਾਣਕਾਰੀ ਦਿੰਦੇ ਹੋਏ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸਾਹਿਬ ਤੋਂ ਜਾਣੋ ਜੀ ਕੀ ਕਹਿ ਰਹੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਕਾਰਜ ਸਿੰਘ ਸਭਰਾ, ਜੋਨ ਪ੍ਰਧਾਨ ਧੰਨ ਧੰਨ ਬਾਬਾ ਸ਼ਾਮ ਸਿੰਘ ਅਟਾਰੀ ਦੇ ਗ੍ਰਹਿ ਵਿਖੇ, ਕਾਰਜ ਸਿੰਘ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ ਔਰ ਜਿਹਦੇ 'ਚ ਸਾਡਾ ਸਤਨਾਮ ਸਿੰਘ ਜੀ ਸੋਨੂ ਕਿਸਾਨ ਜੋਧੂ ਕੇ ਔਰ ਕਸ਼ਮੀਰ ਸਿੰਘ ਜੀ ਜੋਤੀ ਸ਼ਾਹ, ਸੁਖਵਿੰਦਰ ਸਿੰਘ ਜੀ ਲਾਟੀ ਵਰਲਡ ਵਿੱਤ ਸਕੱਤਰ ਜਥੇਬੰਦੀ ਦੇ ਸਾਹਿਬ ਸਿੰਘ ਜੀ ਅਤੇ ਜਗਜੀਤ ਸਿੰਘ ਜੀ ਬੱਬੂ, ਬਾਕੀ ਸਾਥੀ ਆਪਣੇ ਨਾਲ ਇੱਧਰ ਦਿਲਬਾਗ ਸਿੰਘ ਜੀ ਆਪਣੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਅਤੇ ਕਾਰ ਸਿੰਘ ਦੇ ਜ਼ਿਲ੍ਹਾ ਪ੍ਰੈਸ ਸਕੱਤਰ ਅ, ਅਮਰਿੰਦਰ ਸਿੰਘ, ਸਾਰੇ ਸਾਥੀ ਆਪਣੇ ਜਗਜੀਤ ਸਿੰਘ ਸੂਬਾ ਕਮੇਟੀ ਦੇ ਜਿਹੜੇ ਲੀਡਰ ਆ ਉਹ ਪੁੱਜੇ ਆ ਉੜੀਸਾ ਤੋਂ ਸਪੈਸ਼ਲ। ਔਰ ਕਾਫੀ ਵਿਚਾਰ ਚਰਚਾ ਹੋਈ ਹੈ ਇੱਥੇ ਬਹਿ ਕੇ ਜਥੇਬੰਦੀ ਬਾਰੇ ਅਤੇ ਜਿਹੜੇ ਕੋਈ ਜਥੇਬੰਦੀ ਦੇ ਆਪਦੇ ਪਰਿਵਾਰ ਦੇ ਕੋਈ ਕੋਈ ਆਪਣੇ ਆਪ ਕੋਈ ਗਿਲੇ ਸ਼ਿਕਵੇ ਸੀ ਜਾਂ ਦੂਜਾ ਤੀਜਾ ਸੀ, ਸਰਦਾਰ ਜਗਜੀਤ ਸਿੰਘ ਆਪਣਾ ਬੱਬੂ ਸਭਰਾ ਔਰ ਪਰਿਵਾਰ ਦੇ ਵਿੱਚ ਕੋਈ ਉਹ ਗਿਲਵੇ ਸ਼ਿਕਵੇ ਦੂਰ ਕਰਕੇ ਅਤੇ ਆਉਣ ਵਾਲੇ ਸਮੇਂ ਦੀ ਸੰਘਰਸ਼ ਦੀ ਰੂਪਰੇਖਾ ਲਿਖੀ ਗਈ ਹੈ, ਜਿਹਦੇ 'ਚ ਪਹਿਲੀ ਤਰੀਕ ਨੂੰ ਨਿਊ ਹਾਊਸਫੈਡ ਬੈਂਕ ਜਿਹੜੀ ਜਲੰਧਰ ਆ, ਸ਼ਾਹਕੋਟ ਦਾ ਕਿਸਾਨ ਆ ਜਿਹਨੂੰ ਕਲੀਅਰ ਨਹੀਂ ਮਿਲ ਰਿਹਾ, ਕਿਸ਼ਤਾਂ ਸਾਰੀਆਂ ਤਰੀਆਂ, ਉਹਦੇ ਤੇ ਵਿਚਾਰ ਚਰਚਾ ਕੀਤੀ ਗਈ। ਪਹਿਲੀ ਤਰੀਕ ਨੂੰ ਧਰਨਾ ਲੱਗਣ ਜਾ ਰਿਹਾ ਬੈਂਕ ਦੇ ਅੱਗੇ। ਔਰ ਚਾਰ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਸੀ ਐਮ ਭਗਵੰਤ ਮਾਨ ਅਤੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਕਿ ਜਿਹੜਾ ਲੰਮੇ ਸਮੇਂ ਤੋਂ ਕੌਮੀ ਇਨਸਾਫ ਮੋਰਚੇ ਦਾ ਮੋਰਚਾ ਜਿਹੜਾ ਚੱਲ ਰਿਹਾ ਚੰਡੀਗੜ੍ਹ ਮੁਹਾਲੀ, ਉਹ ਤਿੰਨ ਤਿੰਨ ਵਾਰ ਬਣ ਜਾਂਦਾ ਵਾ, ਸਜ਼ਾ ਕੱਟ ਚੁੱਕੇ, ਤਿੰਨ ਤਿੰਨ ਸਜ਼ਾਵਾਂ ਕੱਟ ਚੁੱਕੇ, ਜਿਹੜੀ ਇੱਕ ਸਜ਼ਾ ਬਣਦੀ ਆ। ਔਰ ਉਹ ਲੋਕ ਬੁੱਢੇ ਹੋ ਗਏ ਆ ਔਰ ਉਹਨਾਂ ਨੂੰ ਅੱਜ ਤੱਕ ਰਿਹਾਅ ਨਹੀਂ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਦਾ ਸਖਤ ਕਾਨੂੰਨ ਦੀ ਮੰਗ ਆ ਔਰ ਉਹਦੇ ਤੇ ਚਾਰ ਤਰੀਕ ਨੂੰ ਜਿਹੜਾ ਵਾ ਪੂਰੇ ਪੰਜਾਬ ਦੇ ਅੰਦਰ ਔਰ ਹਰਿਆਣੇ ਦੇ ਵਿੱਚ ਵੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਲਖਵਿੰਦਰ ਸਿੰਘ ਸਿਰਸੇ ਦੀ ਅਗਵਾਈ ਦੇ ਵਿੱਚ ਇਹ ਪੁਤਲੇ ਫੂਕੇ ਜਾਣਗੇ ਚਾਰ ਅਗਸਤ ਨੂੰ। ਔਰ ਅੱਠ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਜਥੇਬੰਦੀਆਂ ਉਹ ਲੈਂਡ ਪੂਲਿੰਗ ਦੇ ਮਸਲੇ ਦੇ ਵਿੱਚ ਕਿ ਕਿਸਾਨ ਦੀ ਜ਼ਮੀਨ ਹੜੱਪਣੀ ਬਗੈਰ ਪੈਸੇ ਤੋਂ ਔਰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੰਜੀ ਦਾ ਕਿ ਸਾਰਾ ਹੀ ਤਾਣਾ ਬਾਣਾ ਜੋ ਵੀ ਸਿਸਟਮ ਪ੍ਰਾਈਵੇਟ ਘਰਾਣਿਆਂ ਨੂੰ ਦੇ ਦਿੱਤਾ। ਹੋਰ ਮਸਲੇ ਬੜੇ ਵੱਡੇ ਪੱਧਰ ਦੇ ਪੁਰਾਣੇ ਮੁਆਵਜ਼ੇ ਪਏ ਆ ਲੰਪੀ ਸਕਿਨ ਦੇ, ਸਰਕਾਰ ਪੈਸੇ ਰੱਖ ਕੇ ਬੈਠੀ ਜਿਹੜੇ ਸੈਂਟਰ ਵੱਲੋਂ ਆਏ। ਔਰ ਚਾਈਨਾ ਵਾਇਰਸ ਆਇਆ ਫਸਲਾਂ ਨੂੰ ਦੋ ਹਜ਼ਾਰ ਬਾਈ ਦਾ ਖਰਾਬਾ ਉਹ ਡੀਸੀ ਦਫ਼ਤਰਾਂ ਤੱਕ ਪਹੁੰਚ ਚੁੱਕਾ। ਔਰ ਇਹਨਾਂ ਮੁੱਦਿਆਂ ਤੇ ਜਿਹੜੇ ਆ ਉਹ ਮੰਗ ਪੱਤਰ ਜਿਹੜੇ ਦਿੱਤੇ ਜਾਣਗੇ। ਖਾਸ ਕਰਕੇ ਲੈਂਡ ਪੂਲਿੰਗ ਦਾ ਸਭ ਤੋਂ ਵੱਡਾ ਘਾਤਕ ਆ ਕਿ ਜਿਹੜਾ ਪੰਜਾਬ ਦੀ ਜ਼ਮੀਨ ਜਿਹੜੀ ਬਿਨਾਂ ਪੈਸੇ ਤੋਂ, ਕਿਉਂਕਿ ਜੇ ਇੱਕ ਕਿਸਾਨ ਦੀ ਇੱਕ ਕਿੱਲਾ ਜ਼ਮੀਨ ਆ ਤੇ ਕਰੀਬ ਸਾਢੇ ਛੇ ਕਨਾਲਾਂ ਜ਼ਮੀਨ ਜਿਹੜੀ ਆ ਉਹਦੀ ਹੜੱਪੀ ਜਾਊ ਤੇ ਬਾਕੀ ਡੇਢ ਕੁ ਕਨਾਲ ਜਿਹੜੀ ਉਹਨੂੰ ਬਚਦੀ ਹੈ। ਔਰ ਉਹਦੇ ਤੇ ਸਾਫ਼ ਮੈਂ ਅਪੀਲ ਕਰਦਾ ਪੰਜਾਬ ਵਾਸੀਆਂ ਨੂੰ ਕਿ ਉੱਠਣ ਦੀ ਲੋੜ ਆ, ਜਾਗਣ ਦੀ ਲੋੜ ਆ ਕਿ ਅੱਜ ਪੈਂਹਠ ਹਜ਼ਾਰ ਕਿੱਲਾ ਪੰਜਾਬ ਦਾ ਜਿਹੜਾ ਇਸ ਸਰਕਾਰ ਨੇ ਜਾਣੀ ਕਿ ਹਰ ਇੱਕ ਕਿੱਲੇ ਦੇ ਮਗਰ ਸਾਢੇ ਛੇ ਕਨਾਲਾਂ ਜਿਹੜਾ ਵਾ ਉਹ ਕੰਪਨੀਆਂ ਨੂੰ ਔਰ ਆਉਣ ਵਾਲੇ ਘਰਾਣਿਆਂ ਨੂੰ ਜਿਹੜਾ ਵਾ ਮੁਫਤ ਦੇ ਕੇ ਔਰ ਡੇਢ ਕਨਾਲ ਦਾ ਹੀ ਵਾਸੀ ਬਣਾਉਣਾ ਚਾਹੁੰਦੀ ਆ। ਔਰ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਵਾਸਤੇ ਘਾਤਕ ਆ। ਔਰ ਇਹਦੇ ਤੇ ਮੰਗ ਪੱਤਰ ਦਿੱਤੇ ਜਾਣਗੇ ਔਰ ਜਿਹਦੇ 'ਚ ਸਰਦਾਰ ਜਗਜੀਤ ਸਿੰਘ ਆਪਣਾ ਬੱਬੂ ਸਭਰਾ ਔਰ ਇਹਨੂੰ ਜਥੇਬੰਦੀ ਵੱਲੋਂ ਇਹ ਵਿਸ਼ਵਾਸ ਦਵਾਇਆ ਜਾਂਦਾ ਕਿ ਜਿਵੇਂ ਆਪਣਾ ਪਹਿਲਾਂ ਭਰਾਵਾਂ ਵਾਲਾ ਪਿਆਰ ਹੁੰਦਾ ਸੀ ਤੇ ਹੁਣ ਵੀ ਉਹੋ ਹੀ ਪਿਆਰ ਬਣਾ ਕੇ ਰੱਖਾਂਗੇ। ਇਹਨਾਂ ਵੱਲੋਂ ਵੀ ਇਹੋ ਹੀ ਵਿਸ਼ਵਾਸ ਆਇਆ ਕਿ ਅਸੀਂ ਵੀ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਪਰਿਵਾਰ ਮੈਂਬਰ ਬਣ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦਗੜ੍ਹ।